ਹਰਪ੍ਰੀਤ ਸਿੰਘ ਉਰਫ ਹਰ ਹਰਪ੍ਰਤਾਪ ਸਿੰਘ ਈਲਿਸ ਹੈਪੀ, ਇਹ ਤੇ ਇਹਦੀ ਫੈਮਿਲੀ ਦੀ ਵਾਈਫ, ਇਹਨਾਂ ਬਾਰੇ ਕਾਫੀ ਸ਼ਿਕਾਇਤ ਸੀ ਕਿ ਇਹ ਜਿਹੜੇ ਆ ਨਾਲ ਇਹਨਾਂ ਦੇ ਰਿਸ਼ਤੇਦਾਰ ਲੇਡੀਜ਼ ਲੈ ਕੇ ਇਹ ਨਸ਼ਾ ਜਿਹੜਾ ਵਾ ਲੋਕਾਂ ਨੂੰ ਵੇਚ ਰਹੇ ਨੇ। ਇਹ ਲਿਆ ਕੇ ਪਿੱਛੋਂ ਸਪਲਾਈ ਤੇ ਅਗਾਂਹ ਛੋਟੀਆਂ ਛੋਟੀਆਂ ਪੁੜੀਆਂ ਬਣਾ ਕੇ ਵੇਚਦੇ ਆ। ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਉੱਥੇ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵੀ ਦਾਖਲ ਕਰਾਇਆ ਜਾ ਰਿਹਾ।
ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਸਦਰ ਦੀ ਪੁਲਿਸ ਵੱਲੋਂ ਕੀਤਾ ਗਿਆ ਹੈ, ਜਿੱਥੇ ਨਸ਼ਾ ਵੇਚਦੇ ਇੱਕ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਜਾਣਕਾਰੀ ਲੈਂਦੇ ਹਾਂ। ਮੇਰੇ ਨਾਲ ਮੌਜੂਦ ਨੇ ਏਡੀਸੀਪੀ ਹਰਪਾਲ ਸਿੰਘ ਸਰ ਮੌਜੂਦ। ਸਰ, ਕੀ ਹੈ ਇਹ ਪੂਰਾ ਮਾਮਲਾ?
ਇਸ ਤਰ੍ਹਾਂ ਜੀ, ਮਾਨ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਆ, ਉਹਦੇ ਤਹਿਤ ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਤੁਹਾਡੇ ਰੋਜ਼ ਤੁਸੀਂ ਦੇਖਦੇ ਹੋ ਬਹੁਤ ਰਿਕਵਰੀਆਂ, ਹੈਵੀ ਰਿਕਵਰੀਆਂ ਹੋ ਰਹੀਆਂ ਨੇ।
ਜੀ।
ਇਸੇ ਤਰ੍ਹਾਂ ਹੀ ਥਾਣਾ ਸਦਰ ਦੇ ਵਿੱਚ ਇਹ ਜਿਹੜੇ ਆ ਹਰਪ੍ਰੀਤ ਸਿੰਘ ਉਰਫ ਹਰ ਹਰਪ੍ਰਤਾਪ ਸਿੰਘ ਈਲਿਸ ਹੈਪੀ, ਇਹ ਤੇ ਇਹਦੀ ਫੈਮਿਲੀ ਦੀ ਵਾਈਫ, ਇਹਨਾਂ ਬਾਰੇ ਕਾਫੀ ਸ਼ਿਕਾਇਤ ਸੀ ਕਿ ਇਹ ਜਿਹੜੇ ਆ ਨਾਲ ਇਹਨਾਂ ਦੇ ਰਿਸ਼ਤੇਦਾਰ ਲੇਡੀਜ਼ ਲੈ ਕੇ ਇਹ ਨਸ਼ਾ ਜਿਹੜਾ ਵਾ ਲੋਕਾਂ ਨੂੰ ਵੇਚ ਰਹੇ ਨੇ ਤੇ ਇਹ ਲਿਆ ਕੇ ਪਿੱਛੋਂ ਸਪਲਾਈ ਤੇ ਅਗਾਂਹ ਛੋਟੀਆਂ ਛੋਟੀਆਂ ਪੁੜੀਆਂ ਬਣਾ ਕੇ ਵੇਚਦੇ ਆ।
ਹੂੰ
ਜਿਹਦੇ ਤਹਿਤ ਸਾਡੇ ਐਸ ਐਚ ਓ ਸਦਰ ਨੇ ਟੀਮ ਨੇ ਇਹਨਾਂ ਨੇ ਜਿਹੜਾ ਉੱਥੇ ਰੇਡ ਕੀਤਾ, ਜਿਹਦੇ ਵਿੱਚ ਇਹਨਾਂ ਨੂੰ ਕਾਮਯਾਬੀ ਮਿਲੀ, ਜਿੱਥੋਂ ਇਹਨਾਂ ਨੇ ਇਹਨਾਂ ਦੀ ਇਹਦੀ ਵਾਈਫ ਤੇ ਪੁੜੀਆਂ ਬਣਾ ਰਹੇ ਸੀ ਤੇ ਇਹਨਾਂ ਦੇ ਕੋਲੋਂ ਦੋ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਕਰੀਬ ਬਵੰਜਾ ਸੌ ਨੱਬੇ ਰੁਪਏ ਡਰੱਗ ਮਨੀ ਬਰਾਮਦ ਹੋਇਆ, ਜੋ ਇਹਨਾਂ ਦੇ ਕੋਲ ਹਰਪ੍ਰੀਤ ਸਿੰਘ, ਇਹਦੀ ਵਾਈਫ ਪ੍ਰਿੰਕਾ ਤੇ ਇਹਨਾਂ ਦੀ ਇੱਕ ਰਿਲੇਟਿਵ ਹੈਗੀ ਸ਼ਿਲਪਾ, ਇਹਨਾਂ ਤਿੰਨਾਂ ਨੂੰ ਜਿਹੜਾ ਵਾ ਰੰਗੇ ਹੱਥੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਹੂੰ
ਇਹਨਾਂ ਦੇ ਅਗੇਂਸਟ ਮੁਕੱਦਮਾ ਨੰਬਰ ਪਚਾਨਵੇਂ ਉੱਨੀ ਛੇ ਦੋ ਹਜ਼ਾਰ ਪੰਜੀ ਅੰਡਰ ਸੈਕਸ਼ਨ ਪੱਚੀ ਇੱਕੀ ਸੀ ਸਤਾਈ ਏ ਇਕਾਹਠ N D P S act ਜਿਹੜਾ ਦਰਜ ਕੀਤਾ ਗਿਆ। ਦਰਜ ਕਰਕੇ ਜਿਹੜੀ ਥਾਣਾ ਸਦਰ 'ਚ ਤਫਤੀਸ਼ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਜਿਹਦੇ ਵਿੱਚ ਅਸੀਂ ਇਹਨਾਂ ਦੇ ਬਾਰੇ ਇੰਟਰੋਗੇਸ਼ਨ ਕਰਕੇ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿੱਥੋਂ ਪਿੱਛੋਂ ਇਹਦਾ ਬੈਕਵਰਡ ਲਿੰਕ, ਇਹਦਾ ਫਾਰਵਰਡ ਲਿੰਕ, ਵੀ ਇਹ ਕਿੱਥੋਂ ਸਮਾਨ ਆਉਂਦਾ ਸੀ, ਕਿੱਥੇ ਅਗਾਂਹ ਅੱਗੇ ਸਪਲਾਈ ਕਰਦੇ ਸੀ। ਇਹ ਸਾਰੇ ਚੈਨਲ ਨੂੰ ਜਿਹੜਾ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਜੀ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਸਨ?
ਇਹ ਜੀ ਗੁਰਦੁਆਰਾ ਡੋਮੇ ਆ, ਇੱਥੇ ਮਤਲਬ ਥਾਣਾ ਸਦਰ ਦੇ ਏਰੀਏ ਦੇ ਵਿੱਚ ਹੀ ਆ, ਜਿਹੜੀ ਸੰਧੂ ਕਲੋਨੀ ਆ ਬਟਾਲਾ ਰੋਡ 'ਤੇ, ਉਹਦੇ ਉੱਤੇ ਇਹ ਰਹਿੰਦੇ ਨੇ।
ਹੂੰ ਹੂੰ
ਇਹ ਉੱਥੋਂ ਜਿਹੜੇ ਇਹਨਾਂ ਨੂੰ ਐਸੇ ਉੱਥੋਂ ਹੀ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦੇ ਉੱਤੇ ਹਰਪ੍ਰੀਤ ਜਿਹੜਾ ਇਹ ਇਹਦੇ ਖਿਲਾਫ ਪਹਿਲਾਂ ਵੀ ਛੇ ਮੁਕੱਦਮੇ ਦਰਜ ਆ, ਚਾਰ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਆ ਅਤੇ ਦੋ ਮੁਕੱਦਮੇ ਦੇ ਪ੍ਰੋਵੀਜ਼ਨ ਐਕਟ ਦੇ ਆ ਜਿਹੜੇ ਉਹ ਸੈਕਸ਼ਨ ਬਤਾਲੀ ਦੇ ਉਹ ਦਰਜ ਨੇ।
ਹੂੰ ਹੂੰ ਪਹਿਲਾਂ ਵੀ ਸਰ ਕਿੰਨੇ ਸਾਲ ਪਹਿਲਾਂ ਤੋਂ ਇਹਨਾਂ ਨੂੰ ਇਹ ਕੰਮ ਕੀਤਾ ਜਾ ਰਿਹਾ ਸੀ?
ਇਹ ਕਰੀਬ ਤਿੰਨ ਚਾਰ ਚਾਰ ਪੰਜ ਸਾਲ ਤੋਂ ਪਹਿਲਾਂ ਲੱਗੇ ਨੇ। ਕਾਫੀ ਇਹ ਇਹਨਾਂ ਦੀ ਇਹ ਇਲਾਕੇ 'ਚ ਬਦਨਾਮੀ ਆ, ਜੋ ਇਹਦੇ ਨਾਲ ਜਿਹੜਾ ਇਹਦੇ ਗ੍ਰਿਫਤਾਰੀ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਜਿਹੜੀ ਆ ਪੁਲਿਸ ਦੀ ਜਿਹੜੇ ਚੰਗਾ ਅਕਸ ਬਣਿਆ ਔਰ ਨਸ਼ੇ ਦੀ ਜਿਹੜੀ ਹੈ ਕਾਫੀ ਏਰੀਆ ਨੂੰ ਠੱਲ ਪਈ।
ਹੂੰ ਜਿਹੜੀਆਂ ਲੇਡੀਜ਼ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਨਸ਼ਾ ਵੇਚਿਆ ਜਾਂਦਾ ਸੀ, ਜਿਵੇਂ ਗਲੀ ਗੁਆਂਢ ਤੋਂ ਪਤਾ?
ਹਾਂ, ਬਿਲਕੁਲ ਜੀ, ਬਿਲਕੁਲ, ਉਹਨਾਂ ਕੋਲ ਵੀ ਨਸ਼ਾ ਵੇਚਿਆ ਜਾਂਦਾ ਜੀ। ਇਹ ਉਹ ਵੀ ਜਿਹੜੀਆਂ ਪੂਰੀਆਂ ਭਾਈਵਾਲ ਨੇ ਨਾਲ ਹੋ ਕੇ ਉਸ ਲਾਇ ਸਪਲਾਈ ਕਰਾਉਂਦੀਆਂ ਨੇ, ਤਾਂ ਹੀ ਉਹਨਾਂ ਨੂੰ ਜਿਹੜੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਹੂੰ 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 ਹੋਰ ਕੋਈ ਬਰਾਮਦਗੀ ਹੈਰੋਇਨ ਤੋਂ ਇਲਾਵਾ ਹੋਈ ਹੋਵੇ?
ਬਸ ਇਹ ਤਾਂ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ। ਇਹਨਾਂ ਤੋਂ ਹੁਣ ਅੱਗੇ ਆ ਰਿਮਾਂਡ ਲਿਆ ਜੀ ਅਸੀਂ, ਰਿਮਾਂਡ ਲੈ ਕੇ ਜਿਹੜੀ ਅੱਗੇ ਜੋ ਵੀ ਫਰਦਰ ਬਰਾਮਦਗੀ ਹੋਏਗੀ ਆਪ ਜੀ ਨੂੰ ਜ਼ਰੂਰ ਦੱਸਿਆ ਜਾਏਗਾ।
ਹੂੰ ਹੂੰ ਸਰ, ਇੱਕ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਲੋਕ ਨਸ਼ਾ ਵੇਚਦੇ ਨੇ, ਜਿਸ ਤਰ੍ਹਾਂ ਹੁਣ ਇਹ ਮਾਮਲਾ ਹੈ ਕਿ ਪਤੀ ਪਤਨੀ ਦੇ ਵੱਲੋਂ ਹੀ ਵੇਚਿਆ ਜਾ ਰਿਹਾ ਸੀ, ਖਾਸ ਕਰ ਜਿਹੜੀਆਂ ਲੇਡੀਜ਼ ਨੇ ਉਹ ਵੀ ਸ਼ਾਮਿਲ ਨੇ, ਜਿਹੜੇ ਲੋਕਾਂ ਨੇ ਜਵਾਨੀ ਹੈ ਨੌਜਵਾਨਾਂ ਦੀ ਉਹਨਾਂ ਨੂੰ ਘਾਣ ਲਗਾ ਰਹੇ ਨੇ?
ਦੇਖੋ ਜੀ, ਮੈਂ ਆਪ ਦੇ ਮਾਧਿਅਮ ਰਾਹੀਂ ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ। ਵੇਖੋ, ਇਹ ਜਿਹੜੀ ਆ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਔਰ ਬਹੁਤ ਜਿਹੜਾ ਵਾ ਅੱਛਾ ਜਿਹੜਾ ਵਾ ਉਪਰਾਲਾ ਜਿਹੜਾ ਵਾ ਬੜਾ ਇੰਟਰਸਟ ਦੇ ਨਾਲ ਕੰਮ ਕੀਤਾ ਜਾ ਰਿਹਾ।
ਹੂੰ
ਜਿੱਥੇ ਇਹਨਾਂ ਦਾ ਆਪਾਂ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉੱਥੇ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵੀ ਦਾਖਲ ਕਰਾਇਆ ਜਾ ਰਿਹਾ, ਉੱਥੇ ਉਹਨਾਂ ਦਾ ਟਰੀਟਮੈਂਟ ਕਰਾਇਆ ਜਾਏ। ਜਿਹੜੇ ਬੰਦੇ ਦੋਸ਼ੀ ਜਿਹੜੇ ਫੜੇ ਜਾਂਦੇ ਨੇ, ਜਿਹੜੇ ਸਤਾਈ N D P S act ਦਾ, ਉਹਨਾਂ ਨੂੰ ਜਦੋਂ ਕੋਰਟ 'ਚ ਪੇਸ਼ ਕਰਕੇ ਅਦਾਲਤ ਪੁੱਛਦੀ ਹੈ ਵੀ ਜੇ ਤੂੰ ਆਪਣਾ ਨਸ਼ਾ, ਉੱਥੇ ਐਪਲੀਕੇਸ਼ਨ ਦਿੰਦੇ ਆ ਕਿ ਮੈਂ ਆਪਣਾ ਨਸ਼ਾ ਛੱਡਣਾ ਚਾਹੁੰਦਾ ਵਾਂ, ਤਾਂ ਸੈਕਸ਼ਨ ਚੌਂਹਠ ਦੇ ਤਹਿਤ ਇਹਨਾਂ ਨੂੰ ਜਿਹੜਾ ਵਾ ਮੁੜ ਕੇ ਜਿਹੜਾ ਵਾ ਡੀ ਐਡਿਕਸ਼ਨ ਸੈਂਟਰ ਜਿਹੜਾ ਐਡਮਿਟ ਕਰਾਇਆ ਜਾਂਦਾ, ਜਿੱਥੇ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਨਸ਼ਾ ਛੱਡ ਰਹੇ ਨੇ।
ਹੂੰ ਹੂੰ
ਇਹ ਲੋਕਾਂ ਨੂੰ ਮੇਰੇ ਵੱਲੋਂ ਇਹੋ ਬੇਨਤੀ ਆ ਕਿ ਤੁਸੀਂ ਸਾਰੇ ਇਹਦੇ ਨਾਲ ਇਸ ਮੁਹਿੰਮ ਦਾ ਹਿੱਸਾ ਬਣੋ ਅਤੇ ਤੁਸੀਂ ਕਰੋ।
ਹੂੰ
ਇਹ ਇਹ ਨਾ ਕਹੋ ਕਿ ਅੱਜ ਅਸੀਂ ਇਸ ਨਸ਼ੇ ਦੇ ਕੋਹੜ ਤੋਂ ਸਾਡਾ ਪਰਿਵਾਰ ਬਚਿਆ ਵਾ। ਜੇ ਇੱਦਾਂ ਹੀ ਇਲਾਕੇ ਦੇ ਵਿੱਚ ਜਾਂ ਤੁਹਾਡੇ ਕੋਈ ਇੱਦਾਂ ਨਸ਼ੇ ਵਾਲੇ ਵੇਚਦੇ ਰਹੇ ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਨੂੰ ਵੀ ਜਿਹੜਾ ਵਾ ਇਹ ਘੁਣ ਲੱਗ ਸਕਦਾ। ਇਸ ਕਰਕੇ ਆਪਾਂ ਇਸ ਨੂੰ ਜਿਹੜਾ ਵਾ ਜਿਹੜੀ ਆ ਜਿਹੜਾ ਸਿਉਂਕ ਵਾਂਗੂ ਸਾਡੇ ਸਮਾਜ ਨੂੰ ਚਿੰਬੜਿਆ, ਇਹਨੂੰ ਮੁੱਢ ਤੋਂ ਆਪਾਂ ਖਤਮ ਕਰੀਏ।
Thank you so much sir ਗੱਲਬਾਤ ਕਰਨ ਲਈ। ਸੋ ਲਗਾਤਾਰ ਪੰਜਾਬ ਪੁਲਿਸ ਨਸ਼ਾ ਮੁਕਤ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਤੇ ਅੱਜ ਥਾਣਾ ਸਦਰ ਦੀ ਪੁਲਿਸ ਦੇ ਵੱਲੋਂ ਖਾਸ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ, ਜਿਸ ਵਿੱਚ ਨਸ਼ਾ ਵੇਚਣ ਵਾਲੇ ਇੱਕ ਪਤੀ ਪਤਨੀ ਤੇ ਉਸ ਦੇ ਨਾਲ ਇੱਕ ਹੋਰ ਰਿਸ਼ਤੇਦਾਰ ਦਾ ਜਿਹੜਾ ਪਰਦਾ ਹੈ ਉਹ ਫਾਸ਼ ਕੀਤਾ ਗਿਆ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।